ਜੇ ਕਿਸੇ ਨੂੰ ਤੇਲ ਜੇ ਤੇਲ ਪਾਣੀ ਕਿਸੇ ਨੂੰ ਚਾਹੀਦਾ ਤਾਂ ਮੈਂ ਤੇਲ ਪਾਣੀ ਸਾਰੇ ਟਰੈਕਟਰ ਟਰਾਲੀਆਂ ਜਿੰਨੇ ਵੀ ਮੰਗਣਗੇ, ਮੈਂ ਦੇਣ ਤਿਆਰ ਹਾਂ।
ਤਾੜੀਆਂ ਤੁਸੀਂ।
ਮੈਂ ਤਾਂ ਇਹ ਬੇਨਤੀ ਕਰਦਾ, ਜਿੰਨੇ ਵੀ ਟਰੈਕਟਰ ਟਰਾਲੀਆਂ ਆਏ ਆ, ਮੈਂ ਰਿਟਾਇਰਡ ਨਾਇਬ ਤਹਿਸੀਲਦਾਰ ਆ, ਫਿਰੋਜ਼ਪੁਰ ਤੋਂ ਆਇਆ ਜੀ।
ਅੱਛਾ ਜੀ,
ਮੈਂ ਸਿਰਫ ਲੋਕਾਂ ਦੀ ਸੇਵਾ ਵਾਸਤੇ ਹੀ ਜਨਰਲ ਮੇਰੇ ਭਾਵਨਾ ਹੈ ਦਿਲ 'ਚ। ਮੈਂ ਲਾਇਨ ਕਲੱਬ ਇਸ਼ੀਰਪੁਰ ਫਿਰੋਜ਼ਪੁਰ ਦਾ ਪ੍ਰਧਾਨ ਵੀ ਆ।
ਜੀ।
ਮੈਂ ਆਪਣੇ ਵੱਲੋਂ ਇਹ ਇਸ ਪਬਲਿਕ ਵਾਸਤੇ ਪੰਜਾਹ ਹਜ਼ਾਰ ਰੁਪਇਆ ਘਰੋਂ ਜੇਬ ਪਾ ਕੇ
ਮੈਂ ਸਤਿ ਸ੍ਰੀ ਮੈਂ ਹੁਣ ਕਿਉਂਕਿ ਮੈਨੂੰ ਪਤਾ ਨਹੀਂ ਸੀ ਇਹਨਾਂ ਬਾਰੇ, ਇਹ ਨਾਇਬ ਤਹਿਸੀਲਦਾਰ ਰਿਟਾਇਰ ਨੇ, ਤਾਂ ਪੰਜਾਹ ਹਜ਼ਾਰ ਰੁਪਈਆ ਘਰੋਂ ਬੋਝੇ 'ਚ ਪਾ ਕੇ ਲਿਆਏ ਨੇ।
ਜਿੰਨੇ ਵੀ ਤੇ- ਤੇਲ ਵਾਸਤੇ ਆ।
ਸੋ ਸੋ ਤੇਲ ਵਾਸਤੇ ਪਾ ਕੇ ਲਿਆਏ ਨੇ। ਲਾਹਨਤਾਂ ਉਹਨਾਂ ਲੀਡਰਾਂ ਦੇ ਜਿਹੜੇ ਇੱਥੇ ਆ ਕੇ ਫੋਟੋ ਕਰਾ ਕੇ ਜਾਂਦੇ ਆ, ਤਾਂ ਉਹਨਾਂ ਤੋਂ ਲਾਈਫ ਜੈਕਟਾਂ ਨਹੀਂ ਮਿਲੀਆਂ। ਸਾਡੇ ਨੌਜਵਾਨ, ਉਹ ਦੇਖੋ ਤੁਸੀਂ, ਸਾਡੇ ਨੌਜਵਾਨ ਜਿਹੜੇ ਅਗਲੇ ਸਿਰੇ ਤੇ ਖੜਦੇ ਆ, ਉਹ ਬਿਨਾਂ ਲਾਈਫ ਜੈਕਟਾਂ ਤੋਂ ਖੜਦੇ ਆ, ਤਾਂ ਸਾਡੇ ਲੀਡਰ, ਸਾਡੇ ਅਫਸਰ ਇੱਥੇ ਆਉਂਦੇ ਆ ਤੇ ਇੱਥੋਂ ਫੋਟੋਆਂ ਖਿਚਵਾ ਕੇ ਚਲੇ ਜਾਂਦੇ ਕਿ ਸਭ ਅੱਛਾ ਹੈ। ਇਹ ਨਾਇਬ ਤਹਿਸੀਲਦਾਰ ਨੇ, ਦੁਬਾਰਾ ਨਾਂ ਦੱਸੋ ਜੀ ਆਪਦਾ।
ਮੈਂ ਸੰਤੋਖ ਸਿੰਘ ਤੱਖੀ- ਤੱਖੀ, ਰਿਟਾਇਰਡ ਨਾਇਬ ਤਹਿਸੀਲਦਾਰ, ਫਿਰੋਜ਼ਪੁਰ ਤੋਂ, ਅ, ਤਰਨਤਾਰਨ ਤੋਂ ਹੋਇਆ ਸੀ, ਰਹਿੰਦਾ ਮੈਂ ਫਿਰੋਜ਼ਪੁਰ ਹਾਂ ਜੀ। ਮੈਂ ਹੁਣ ਜਿੰਨੀ ਵੀ ਇੱਥੇ ਸੰਗਤ ਆ, ਉਹਨੂੰ ਓਪਨਲੀ ਬੇਨਤੀ ਕਰਦਾ, ਟਰੈਕਟਰ ਟਰਾਲੀਆਂ ਨੂੰ, ਜੇ ਕਿਸੇ ਨੂੰ ਤੇਲ ਦੀ ਜ਼ਰੂਰਤ ਆ, ਮੇਰੇ ਤੋਂ ਪੈਸੇ ਇਮੀਡੀਏਟ ਲੈ ਸਕਦੇ ਆਪਾਂ, ਤੇਲ ਪਾਣੀ ਜ਼ਰੂਰੀ ਪਾਉਣ, ਤੇ ਜੇ ਕੋਈ ਜ਼ਿੰਮੇਵਾਰ ਇਨਸਾਨ ਆ, ਬੇਸ਼ੱਕ ਦੀ ਜ਼ਿੰਮੇਵਾਰ ਬੰਦਾ ਮੇਰੇ ਤੋਂ ਪੈਸੇ ਲੈ ਸਕਦਾ ਹੈ।
ਬਿਲਕੁਲ, ਉਸ ਜ਼ਿੰਮੇਵਾਰ ਦੇ ਹੱਥ ਪੈਸੇ ਪੰਜਾਹ ਹਜ਼ਾਰ ਰੁਪਇਆ ਤਹਿਸੀਲਦਾਰ ਸਾਹਿਬ ਲੈ ਕੇ ਆਏ ਆ, ਤੇ ਇਹਨਾਂ ਨੂੰ ਵੀ ਸਲਾਮ ਆ ਜਿਹੜੇ ਅੱਜ ਮੁਸੀਬਤ ਦੀ ਘੜੀ ਦੇ ਵਿੱਚ, ਤੇ ਲਾਹਨਤਾਂ ਉਹਨਾਂ ਨੂੰ ਜਿਨ੍ਹਾਂ ਨੇ ਅੱਜ ਗੱਟਾ ਚਾਰ ਚਾਰ ਰੁਪਈਏ ਦਾ ਵੇਚਿਆ ਹੈ ਨਾ, ਸੀਮਿੰਟ ਦਾ ਗੱਟਾ, ਉਹਨਾਂ ਨੂੰ ਲਾਹਨਤਾਂ। ਤੇ ਇਹੋ ਜਿਹੇ ਅਫਸਰਾਂ ਨੂੰ, ਇਹੋ ਜਿਹੇ ਲੋਕਾਂ ਨੂੰ ਸਲਾਮ ਆ ਜਿਹੜੇ ਲੋਕ ਇੱਥੇ ਮਿੱਟੀ ਦੀ ਸੇਵਾ ਜਾਂ ਪੈਸੇ ਦੀ ਸੇਵਾ। ਬਾਪੂ ਜੀ, ਕਿੱਥੋਂ ਆਏ ਹੋ?
ਇੱਥੋਂ ਫਿਰੋਜ਼ਪੁਰ ਤੋਂ, ਅੱਛੇ ਵਾਲਾ ਪਿੰਡ ਆ ਕੇ ਵਾਲਾ।
ਅੱਛਾ ਲਾ, ਇਹ ਮਿੱਟੀ ਫਿਰ ਕਿੱਥੋਂ ਭਰੀ ਤੁਸੀਂ?
ਮਿੱਟੀ ਉੱਥੋਂ ਪਿੰਡੋਂ ਹੀ ਲੈ ਕੇ ਆਏ ਆ।
ਅੱਛਾ, ਆਪੇ ਤੋੜੇ ਤੋੜੇ ਲੈਂਦੇ?
ਆਪੇ ਸਭ ਕੁਛ, ਸਾਰੀ ਸੰਗਤ ਆਈ ਹੈ ਨਾਲ, ਪੱਚੀ ਤੀਹ ਜਣੇ ਆਏ ਬੰਦੇ ਆ।
ਕੀ ਕੀ ਚੀਜ਼ ਮੰਗਾ ਲਈ ਜੀ ਜਿਹੜਾ ਆਪਾਂ ਪੈਸੇ ਹੁਣ ਆਪਾਂ ਪਾਏ ਆ?
ਆਪਾਂ ਇੱਕ ਤਾਂ ਬੱਲੀਆਂ ਜੀ, ਇੱਕ ਤਾਰ।
ਅੱਛਾ
ਹਾਂਜੀ, ਇਹ ਤਹਿਸੀਲਦਾਰ ਸਾਹਿਬ ਨੇ ਸੇਵਾ ਕੀਤੀ ਪੰਜਾਹ ਹਜ਼ਾਰ ਦੀ।
ਅੱਛਾ, ਤਾਰ ਬੱਲੀ ਤੇ ਰੱਸੀਆਂ ਵੀ ਮੰਗਾ ਲੈਂਦੇ, ਮੁੰਜੋ ਵੀ ਮੰਗਾ ਲਈ ਰੱਸੀਆਂ,
ਹਾਂਜੀ ਹਾਂ, ਬਹੁਤ ਵ- ਹਾਂ ਰੱਸੀਆਂ, ਹਾਂ ਰੱਸੀਆਂ ਵੀ ਮੰਗਾ ਲੈਨੇ ਜੀ।
ਰੱਸੀਆਂ ਵੀ ਉਹਦੇ ਨਾਲ ਮੰਗਾ ਲਓ, ਕਿਉਂਕਿ ਮੇਨ ਰਸ ਜਿਹੜੇ ਕਰੇਟ ਬੰਨਣੇ ਉਹ ਤਾਂ ਰੱਸੀਆਂ ਨਾਲ ਬੰਨਾਂਗੇ ਨਾ ਆਪਾਂ।
ਹਾਂਜੀ ਹਾਂਜੀ, ਮੰਗਾ ਲੈ। ਹਾਂਜੀ ਹਾਂ, ਉਹ ਰੱਸੀਆਂ ਨਾਲ, ਰੱਸੀਆਂ ਮੰਗਾ ਲੈਨੇ ਜੀ ਹੋਰ। ਹਾਂਜੀ ਹਾਂ, ਉਹ ਨਾਲ ਜਾ ਕੇ ਲੈ ਆਉਣੇ ਜੀ, ਆਪ ਲੈ।
ਸੋ ਸ਼ੁਕਰੀਆ। ਬਿਲਕੁਲ, ਜਿਹੜੇ ਲੋਕ ਇਸ ਔਖੇ ਸਮੇਂ ਤੇ ਹੈਲਪ ਕਰਦੇ ਆ, ਕਿਸੇ ਵੀ ਤਰੀਕੇ ਨਾਲ ਮਿਹਨਤ ਕਰਦੇ, ਉਹਨਾਂ ਸਾਰਿਆਂ ਨੂੰ ਸਲੂਟ ਹੈ ਸਾਡਾ। ਸੋ ਆਹ ਦੇਖੋ ਤੁਸੀਂ, ਪੂਰੇ ਜਜ਼ਬੇ ਦੇ ਨਾਲ ਜਿਹੜੇ ਨੌਜਵਾਨ ਆ, ਜਿਹੜੇ ਮਿੱਟੀ ਪਿੱਛੇ ਟਰਾਲੀਆਂ ਦੀਆਂ ਟਰਾਲੀਆਂ ਭਰ ਕੇ ਲੈ ਕੇ ਆਏ ਆ। ਹੁਣ ਉਸ ਮਿੱਟੀ ਨੂੰ ਅੱਗੇ ਜਿਹੜਾ, ਕਿਉਂਕਿ ਹੌਸਲਾ ਬਣ ਗਿਆ, ਜਿਹੜੇ ਇੱਥੇ ਸੰਗਤ ਲੱਗੀ ਸੀ ਉਹ 'ਚ ਹੌਸਲਾ ਬਣ ਗਿਆ ਕਿ ਹੁਣ ਨਹੀਂ ਡੋਲੀ ਦੇ, ਹੁਣ ਕੰਮ ਜਿਹੜਾ ਸਿਰੇ ਲੱਗ ਜੂਗਾ। ਇਹ ਸੰਗਤ ਜਿਹੜੀ ਲੱਗੀ ਆ ਮਿੱਟੀ ਦੀ ਜਿਹੜੇ ਤੋੜੇ ਭਰ ਕੇ ਪਿੱਛੋਂ ਲੈ ਕੇ ਆਈ, ਕਿਉਂਕਿ ਸਵੇਰ ਦੀ ਅਸੀਂ ਇਹੀ ਡਿਮਾਂਡ ਕਰਦੇ ਸੀ ਕਿ ਮਿੱਟੀ ਪਿੱਛੋਂ ਭਰ ਕੇ ਤੋੜੇ ਲੈ ਕੇ ਆਉਣ, ਤਾਂ ਹੁਣ ਉਹ ਜਿਹੜੀ ਮੰਗ ਪੂਰੀ ਹੋ ਗਈ ਆ, ਤਾਂ ਉਹਦੇ ਨਾਲ ਅੱਗੇ ਜਿਹੜੀ ਟੱਕਰ ਆ ਇਹਨੂੰ ਵੱਡੀ ਠੱਲ ਪਊਗੀ। ਦਰਿਆ ਆਪਦੇ ਪੂਰੇ ਜ਼ੋਰ ਤੇ ਲੱਗਾ ਹੈ, ਪਰ ਕਿਤੇ ਨਾ ਕਿਤੇ ਹੁਣ ਸੰਗਤ ਦਾ ਜਿਹੜਾ ਜ਼ੋਰ ਆ, ਜੋਸ਼ ਹੈ, ਉਹ ਵੀ ਵੱਧਦਾ ਜਾ ਰਿਹਾ। ਇਹਦੇ ਨਾਲ ਅਸੀਂ ਸਤਲੁਜ ਦਰਿਆ ਨੂੰ ਲੱਗਦਾ ਹੈ ਕਿ ਹੁਣ ਠੱਲ ਪਾਉਣ ਦੇ ਵਿੱਚ ਸੰਗਤ ਜਿਹੜੀ ਆ ਉਹ ਕਾਮਯਾਬ ਹੋ ਜਾਊਗੀ।
ਮੇਰਾ ਨਾਮ ਸੁਖਦੇਵ ਸਿੰਘ ਜੀ, ਮੈਂ ਪਿੰਡ ਦਾ ਸਰਪੰਚ ਬਣਿਆ ਹਾਂ ਜੀ।
ਕਿਹੜਾ ਪਿੰਡ?
ਮੇਰਾ ਪਿੰਡ ਬੇਗੂ ਮਾਹੂ ਜੀ।
ਅੱਛਾ ਜੀ,
ਤੇ ਮੈਂ ਇੱਥੇ ਕੱਲ੍ਹ ਦੇਖ ਕੇ ਗਿਆ ਸੀ ਤੇ ਮੈਨੂੰ ਇੱਥੋਂ ਕੋਈ ਖਤਰਾ, ਜਿਵੇਂ ਖਤਰੇ ਤਰ੍ਹਾਂ ਖਤਰਾ ਪੂਰਾ ਸੀ, ਤੇ ਮੈਂ ਆਪਦੇ ਪਿੰਡੋਂ ਟਰਾਲੀ ਤੇ ਬੰਦੇ ਲਿਆਇਆ, ਵੀਹ ਪੱਚੀ ਸੰਗਤ ਮੇਰੇ ਨਾਲ ਆਈ ਹੈ।
ਤੇ ਹਾਂਜੀ, ਸੇਵਾ ਕਰਨ ਆਏ ਹਾਂ ਅਸੀਂ ਜੀ।
ਪੈਸੇ ਦੇ ਕੇ ਮੁੱਲ ਲਿਆਏ ਹੋ ਕਿ ਸੇਵਾ ਵਾਲੇ ਲਿਆਏ ਹੋ?
ਨਹੀਂ ਨਹੀਂ, ਸੇਵਾ ਸੇਵਾ ਚਾਰ ਪੰਜ ਸੌ ਗੱਟਾ ਮੈਂ ਪਿੰਡ ਹੀ ਇਕੱਠਾ ਕਰਕੇ ਲਿਆਇਆ ਜੀ।
ਅੱਛਾ ਜੀ।
ਹਾਂਜੀ, ਫ੍ਰੀ ਸੇਵਾ ਜੀ ਸਾਡੀ ਤਾਂ ਜੀ। ਹਾਂਜੀ।
ਸੋ ਵੇਖੋ ਤੁਸੀਂ, ਇਹਨਾਂ ਲੋਕਾਂ ਨੂੰ ਇਸ ਬੰਨ ਟੁੱਟੇ ਦੀ ਮਾਰ ਕੋਈ ਨਹੀਂ ਪੈਣੀ। ਤਾਂ ਇਹ ਜਿਹੜੇ ਪਿੱਛੇ ਟਰਾਲੀਆਂ ਤੁਸੀਂ ਦੇਖਦੇ ਹੋ ਨਾ, ਜਿਹੜੀਆਂ ਭਰੀਆਂ ਚੱਲਦੀਆਂ ਪਈਆਂ, ਇਹਨਾਂ ਨੂੰ ਵੀ ਮਾਰ ਨਹੀਂ ਪੈਣੀ। ਪਰ ਇਹ ਫਿਰੋਜ਼ਪੁਰ ਨੂੰ ਬਚਾਉਣ ਵਾਸਤੇ ਕੋਸ਼ਿਸ਼ਾਂ ਜਾਰੀ ਆ। ਕੋਈ ਇਹ ਬੰਦੇ ਲੈ ਕੇ ਤੁਰਿਆ ਆਉਂਦਾ, ਕੋਈ ਗੱਟੇ ਲਈ ਆਉਂਦਾ, ਕੋਈ ਮਿੱਟੀ ਲਈ ਆਉਂਦਾ, ਟਰਾਲੀਆਂ ਭਰ ਭਰ ਕੇ ਮਿੱਟੀ ਦੀਆਂ ਆਈਆਂ। ਸਲੂਟ ਆ ਇਹਨਾਂ ਲੋਕਾਂ ਨੂੰ ਕਿ ਇਹ ਲੋਕ ਜਿਹੜੇ ਆਪਦੀ ਕੌਮ ਦੇ ਪਿੱਛੇ ਖੜ ਜਾਂਦੇ ਆ। ਇਸੇ ਕਰਕੇ ਪੰਜਾਬ ਸਾਡਾ ਬਚਿਆ। ਸਾਡੇ ਲੀਡਰਾਂ ਨੇ ਤਾਂ ਸਾਡੇ ਪੰਜਾਬ ਨੂੰ ਤਬਾਹ ਕਰਕੇ ਰੱਖ ਦਿੱਤਾ।